ਗਾਇਸ, ਪਿਛਲੇ ਕੁਝ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਬਹੁਤ ਸਾਰੇ ਵੱਡੇ ਲੈਵਲ ਤੇ ਚੇਂਜਸ ਕੀਤੇ ਗਏ, ਜਿਸ ਦਾ ਡਾਇਰੈਕਟ ਇੰਪੈਕਟ ਨਾ ਸਿਰਫ ਸਟੱਡੀ ਵੀਜ਼ਾ ਦੇ ਉੱਤੇ ਪਿਆ ਆ, ਬਲਕਿ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਨਾਲ-ਨਾਲ ਵਰਕ ਵੀਜ਼ਾ ਦੇ ਉੱਤੇ ਵੀ ਇਕੁਅਲੀ ਇੰਪੈਕਟ ਪਿਆ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਬਹੁਤ ਸਾਰੇ ਚੇਂਜਸ ਕੀਤੇ ਜਾ ਸਕਦੇ ਆ। ਸੋ ਜੋ ਵੀ ਐਪਲੀਕੈਂਟਸ ਕੈਨੇਡਾ ਜਾ ਚੁੱਕੇ ਆ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ, ਉਹਨਾਂ ਲਈ ਇਹਨਾਂ ਸਾਰੇ ਚੇਂਜਸ ਨੂੰ ਜਾਣਨਾ, ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਨੂੰ ਲੈ ਕੇ ਕਿੱਦਾਂ ਦਾ ਸਿਨੈਰੀਓ ਚੱਲ ਰਿਹਾ ਹੈ ਤੇ ਨਾਲ ਹੀ ਨਾਲ ਵਰਕ ਵੀਜ਼ਾ ਅਤੇ PR ਨੂੰ ਲੈ ਕੇ ਕੈਨੇਡਾ ਇਮੀਗ੍ਰੇਸ਼ਨ ਦੀ ਪਾਲਿਸੀਜ਼ ਦੇ ਵਿੱਚ ਕਿਆ ਚੇਂਜਸ ਹੋ ਰਹੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਅਸੀਂ ਟੈਂਪਰੇਰੀ ਵੀਜ਼ਾ ਦੇ ਬਾਰੇ ਗੱਲ ਕਰਾਂਗੇ। ਟੈਂਪਰੇਰੀ ਵੀਜ਼ਾ ਵਿੱਚ ਹਰ ਤਰ੍ਹਾਂ ਦਾ ਵੀਜ਼ਾ ਆ ਜਾਂਦਾ ਹੈ, ਸਟੱਡੀ ਵੀਜ਼ਾ, ਸਪਾਊਸ ਵੀਜ਼ਾ ਤੇ ਨਾਲ ਹੀ ਨਾਲ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਵੀ ਇਸੇ ਕੈਟੇਗਰੀ ਦੇ ਵਿੱਚ ਇਨਕਲੂਡਡ ਆ। ਸਭ ਤੋਂ ਪਹਿਲਾਂ ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦੇ ਵਿੱਚ 80% ਤੱਕ ਰਿਫਿਊਜ਼ਲ ਦੇਖਣ ਨੂੰ ਮਿਲ ਰਹੀ ਆ, ਜੋ ਬਹੁਤ ਵੱਡੇ ਲੈਵਲ ਤੇ ਆ। ਇਨਫੈਕਟ ਜੋ ਸਟੂਡੈਂਟਸ ਬ੍ਰਿਲੀਅੰਟ ਆ, ਉਹਨਾਂ ਦੇ ਵੀਜ਼ਾਸ ਵੀ ਰਿਫਿਊਜ਼ ਹੋ ਰਹੇ ਆ, ਜੋ ਆਪਣੇ ਆਪ ਦੇ ਵਿੱਚ ਹੀ ਇੱਕ ਕੰਪਲਿਕੇਟਡ ਸਿਚੁਏਸ਼ਨ ਨੂੰ ਕ੍ਰੀਏਟ ਕਰ ਰਹੇ ਆ। ਅਗਰ ਕੈਨੇਡਾ ਦੇ ਕਾਲਜਸ ਦੀ ਗੱਲ ਕਰੀਏ ਤਾਂ ਉੱਥੇ ਸਿਚੁਏਸ਼ਨ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਆ ਕਿ ਕਾਲਜਸ ਨੂੰ ਬੰਦ ਕਰਨ ਤੱਕ ਦੀ ਨੌਬਤ ਆ ਰਹੀ ਆ। ਇਨਫੈਕਟ ਬਹੁਤ ਸਾਰੇ ਕਾਲਜਸ ਦੇ ਪ੍ਰੋਫੈਸਰ ਵੀ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਦੀ ਆਪਣੀ ਸੈਲਰੀਜ਼ ਦੇ ਉੱਤੇ ਵੀ ਬਹੁਤ ਜ਼ਿਆਦਾ ਇਸ ਦਾ ਇੰਪੈਕਟ ਪੈ ਰਿਹਾ ਆ, ਕਿਉਂਕਿ ਅਗਰ ਸਟੂਡੈਂਟਸ ਹੀ ਨਹੀਂ ਆਉਗੇ ਤੇ ਕਾਲਜਸ ਆਖਿਰ ਚੱਲਣਗੇ ਕਿਵੇਂ? ਇਹਨਾਂ ਪ੍ਰੋਫੈਸਰਸ ਦਾ ਮੰਨਣਾ ਇਹ ਵੀ ਆ ਕਿ ਜੋ ਵੀ ਸਟੂਡੈਂਟਸ ਕੈਨੇਡਾ ਦੇ ਵਿੱਚ ਪੜ੍ਹਨ ਲਈ ਆਉਂਦੇ ਆ, ਉਹ ਇੱਥੇ ਦੀ ਇਕੋਨਮੀ ਦੇ ਵਿੱਚ ਆਪਣਾ ਇੱਕ ਮੇਜਰ ਰੋਲ ਪਲੇ ਕਰ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਵਧੀਆ ਸਕਿੱਲ ਸਿੱਖ ਕੇ ਕੈਨੇਡਾ ਦੇ ਵਿੱਚ ਹੋਰ ਵੀ ਜ਼ਿਆਦਾ ਕੰਟਰੀਬਿਊਸ਼ਨ ਦੇ ਸਕਦੇ ਆ। ਸੋ ਇਹ ਚੀਜ਼ ਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਦੇਖਣ ਨੂੰ ਮਿਲੇਗੀ ਕਿ ਸਟੱਡੀ ਵੀਜ਼ਾ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਕੋਈ ਚੇਂਜਸ ਕੀਤੇ ਜਾਂਦੇ ਆ ਜਾਂ ਨਹੀਂ। ਕਿਆ ਇਸੇ ਤਰ੍ਹਾਂ ਹੀ ਸਟੱਡੀ ਵੀਜ਼ਾ ਦੇ ਵਿੱਚ ਸਟੂਡੈਂਟਸ ਦੇ ਵੀਜ਼ਾ ਰਿਜੈਕਟ ਹੁੰਦੇ ਰਹਿਣਗੇ ਜਾਂ ਫਿਰ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਉਹਨਾਂ ਦੀ ਪਾਲਿਸੀਜ਼ ਦੇ ਵਿੱਚ ਕੋਈ ਚੇਂਜਸ ਕੀਤੇ ਜਾਣਗੇ? ਨੈਕਸਟ ਅਗਰ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦੀ ਤਰ੍ਹਾਂ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਵਿੱਚ ਵੀ ਵੱਡੇ ਲੈਵਲ ਤੇ ਰਿਫਿਊਜ਼ਲ ਦੇਖਣ ਨੂੰ ਮਿਲ ਰਹੀ ਆ। ਪਹਿਲੇ ਜਿੱਥੇ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਰਿਜ਼ਲਟਸ ਵਿਦਇਨ ਅ ਮੰਥ ਆ ਜਾਂਦੇ ਸੀ, ਹੁਣ ਇਸ ਨੂੰ 2 ਮਹੀਨੇ ਤੋਂ ਵੀ ਜ਼ਿਆਦਾ ਦਾ ਟਾਈਮ ਲੱਗ ਰਿਹਾ ਆ। ਸੋ ਅਗਰ ਤੁਸੀਂ ਕਿਸੇ ਆਪਣੀ ਬਿਜ਼ਨਸ ਮੀਟਿੰਗ ਲਈ ਜਾਂ ਫਿਰ ਕਿਸੇ ਫੈਮਿਲੀ ਫੰਕਸ਼ਨ ਲਈ ਕੈਨੇਡਾ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਆਪਣਾ ਸ਼ਡਿਊਲ ਪ੍ਰੀ ਪਲਾਨ ਕਰਕੇ ਹੀ ਚੱਲਣਾ ਪਵੇਗਾ, ਕਿਉਂਕਿ ਇਸ ਦੇ ਵਿੱਚ ਟਾਈਮ ਲੱਗ ਸਕਦਾ ਆ। ਨਾਲ ਹੀ ਨਾਲ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਅਗਰ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਜਾਂ ਫਿਰ ਇਨਵੀਟੇਸ਼ਨ ਲੈਟਰ ਹੈ ਤਾਂ ਉਸ ਦੇ ਬੇਸਿਸ ਤੇ ਤੁਸੀਂ ਕੈਨੇਡਾ ਦਾ ਵੀਜ਼ਾ ਆਸਾਨੀ ਨਾਲ ਲੈ ਸਕਦੇ ਆ। But on the other hand, ਜੇ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਲੈਟਰ ਨਹੀਂ ਆ ਤਾਂ ਰਿਫਿਊਜ਼ਲ ਵੀ ਆ ਸਕਦੀ ਹੈ, ਕਿਉਂਕਿ ਜੋ ਐਪਲੀਕੈਂਟਸ ਹੋਟਲ ਬੁਕਿੰਗ ਤੇ ਕੈਨੇਡਾ ਐਂਟਰੀ ਲੈਣਾ ਚਾਹੁੰਦੇ ਆ, ਉਹਨਾਂ ਲਈ ਦਿੱਕਤਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਆ। ਇਸ ਟਾਈਮ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਕੈਨੇਡਾ ਇਮੀਗ੍ਰੇਸ਼ਨ ਦਾ ਇਹ ਮੇਨ ਮੋਟਿਵ ਬਣਿਆ ਹੋਇਆ ਹੈ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਕੰਟਰੋਲ ਕਰਨਾ।
ਕੈਨੇਡਾ ਵਿੱਚ ਟੈਂਪਰੇਰੀ ਵੀਜ਼ਾ ਦਾ ਮਿਸਯੂਜ਼ ਵੀ ਵੱਡੇ ਲੈਵਲ ਤੇ ਕੀਤਾ ਜਾ ਰਿਹਾ ਹੈ, ਕਿਉਂਕਿ ਐਪਲੀਕੈਂਟਸ ਟੈਂਪਰੇਰੀ ਵੀਜ਼ਾ ਦੇ ਉੱਤੇ ਕੈਨੇਡਾ ਐਂਟਰੀ ਤਾਂ ਲੈ ਲੈਂਦੇ ਆ, ਬਟ ਉਹ ਆਪਣੀ ਕੰਟਰੀ ਵਾਪਸ ਨਹੀਂ ਜਾਂਦੇ, ਜਿਸ ਕਾਰਨ ਕੈਨੇਡਾ ਦੇ ਵਿੱਚ ਨਾ ਸਿਰਫ ਪੋਪੂਲੇਸ਼ਨ ਇਨਕਰੀਜ਼ ਹੋਈ ਆ, ਬਲਕਿ ਕੈਨੇਡਾ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਵੀ ਬਹੁਤ ਜ਼ਿਆਦਾ ਵੱਧ ਚੁੱਕਾ ਆ। ਉੱਥੇ ਦੇ ਲੋਕਲ ਸਿਟੀਜ਼ਨਸ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਆ, ਜੌਬਸ ਦੀ ਵੀ ਉੱਥੇ ਕਮੀ ਪਾਈ ਜਾ ਰਹੀ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕਰਨ ਦੇ ਲਈ ਹੀ Canada immigration day by day strict ਹੁੰਦਾ ਜਾ ਰਿਹਾ ਹੈ ਤੇ ਇੱਦਾਂ ਦੇ ਰੂਲ ਇੰਪਲੀਮੈਂਟ ਕਰ ਰਿਹਾ ਹੈ, ਜਿਸ ਦੇ ਨਾਲ ਟੂਰਿਸਟ, ਵਿਜ਼ਟਰ ਵੀਜ਼ਾ ਤੇ ਨਾਲ ਹੀ ਨਾਲ ਸਟੱਡੀ ਵੀਜ਼ਾ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ ਤੇ ਵੀਜ਼ਾਸ ਵੱਡੇ ਲੈਵਲ ਤੇ ਰਿਫਿਊਜ਼ ਵੀ ਹੋ ਰਹੇ ਆ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਬਹੁਤ ਹੀ ਇੰਪੋਰਟੈਂਟ ਅਪਡੇਟ ਤੇ ਉਹ ਆ PR ਨੂੰ ਲੈ ਕੇ। ਅਗਰ PR ਦੀ ਗੱਲ ਕਰੀਏ ਤਾਂ PR ਦੇ ਕੋਟੇ ਨੂੰ ਪੰਜ ਪ੍ਰਾਂਤਾਂ ਦੇ ਵਿੱਚ ਵਧਾਇਆ ਗਿਆ ਆ। ਅਗਰ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਦੇ ਵਿੱਚ PR ਦੇ ਕੋਟੇ ਨੂੰ 1500 ਤੋਂ 6400 ਤੱਕ ਕਰ ਦਿੱਤਾ ਗਿਆ ਆ। ਕੈਨੇਡਾ ਦੇ ਵਿੱਚ ਅਲੱਗ-ਅਲੱਗ ਡਰਾਜ਼ ਵੀ ਕੱਢੇ ਜਾ ਰਹੇ ਆ, ਜਿਵੇਂ ਕਿ PNP ਡਰਾ ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਆ। ਇਸ ਤੋਂ ਇਲਾਵਾ ਫ੍ਰੈਂਚ ਲੈਂਗੁਏਜ ਦੇ ਵੀ ਅਲੱਗ ਤੋਂ ਡਰਾ ਕੱਢੇ ਜਾ ਰਹੇ ਆ, ਜਿਸ ਦੇ ਬੇਸਿਸ ਤੇ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨ ਦਿੱਤੇ ਜਾ ਰਹੇ ਆ। ਸੋ ਇਸ ਟਾਈਮ ਅਗਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ ਤਾਂ ਬਹੁਤ ਜ਼ਿਆਦਾ ਹਾਈ ਚਾਂਸਸ ਰਹਿਣਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕੈਨੇਡਾ ਦੇ ਵਿੱਚ ਨਾ ਸਿਰਫ ਵਰਕ ਵੀਜ਼ਾ ਲੈ ਪਾਓਗੇ, ਬਲਕਿ ਕੈਨੇਡਾ ਦੇ ਵਿੱਚ PR ਵੀ ਹਾਸਿਲ ਕਰ ਲਓਗੇ, ਕਿਉਂਕਿ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਦੇ ਅਲੱਗ ਤੋਂ ਡਰਾਜ਼ ਵੀ ਕੱਢੇ ਜਾ ਰਹੇ ਆ ਤੇ ਉਸ ਦੇ ਬੇਸਿਸ ਤੇ ਕੈਨੇਡਾ ਵਿੱਚ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨ ਵੀ ਦਿੱਤੇ ਜਾ ਰਹੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.